ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਅਹਿਮ ਮੁੱਦੇ ਦੀ ਗਹਿਰਾਈ ਨਾਲ ਪੜਚੋਲ ਕਰਨ ਜਾ ਰਹੇ ਹਾਂ। ਇਹ ਮਾਮਲਾ ਜੁੜਿਆ ਹੈ ਜੀ ਫਤਿਹਗੜ੍ਹ ਸਾਹਿਬ ਦੀ ਇਤਿਹਾਸਕ ਧਰਤੀ ਨਾਲ, ਜਿੱਥੇ ਹੁਣੇ ਜਿਹੇ ਇੱਕ ਪੰਥਕ ਇਕੱਤਰਤਾ ਹੋਈ ਤੇ ਉੱਥੇ ਗੁਰੂਘਰ ਦੀਆਂ ਜ਼ਮੀਨਾਂ ਦੇ ਪ੍ਰਬੰਧਨ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ SGPC ਦੀਆਂ ਨੀਤੀਆਂ ਨੂੰ ਲੈ ਕੇ ਕਾਫੀ ਸਵਾਲ ਚੁੱਕੇ ਗਏ ਨੇ।
ਹਾਂਜੀ, ਬਿਲਕੁਲ। ਤੇ ਇਹ ਮੁੱਦਾ ਇਸ ਲਈ ਹੋਰ ਵੀ ਮਤਲਬ ਸੰਗੀਨ ਹੋ ਜਾਂਦਾ ਹੈ ਕਿਉਂਕਿ ਜਿਸ ਜ਼ਮੀਨ ਦੀ ਗੱਲ ਹੋ ਰਹੀ ਹੈ, ਉਹ ਕੋਈ ਆਮ ਜ਼ਮੀਨ ਨਹੀਂ, ਉਹ ਸ਼ਹੀਦੀ ਸਥਾਨ ਦਾ ਹਿੱਸਾ ਹੈ।
ਹਾਂ, ਉਹੀ ਇਤਿਹਾਸਕ ਥਾਂ ਜਿਸ ਲਈ ਕਹਿੰਦੇ ਨੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਸੀ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸੰਸਕਾਰ ਲਈ।
ਬਿਲਕੁਲ ਜੀ, ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ ਗਈ ਸੀ ਉਸ ਵੇਲੇ ਤੇ ਉਸੇ ਪਵਿੱਤਰ ਧਰਤੀ ਦਾ ਹਿੱਸਾ ਹੈ।
ਤੇ ਹੁਣ ਖਬਰ ਇਹ ਆ ਰਹੀ ਹੈ ਕਿ ਇਸੇ ਇਸੇ ਅਨਮੋਲ ਜ਼ਮੀਨ ਦਾ ਇੱਕ ਟੁਕੜਾ ਪੰਜਾਬ ਸਿੰਧ ਬੈਂਕ ਦੀ ਪਾਰਕਿੰਗ ਕੋਲ ਉਹ ਕਿਸੇ ਖਾਸ ਵਿਅਕਤੀ ਨੂੰ, ਭਾਈ ਤਲਵੀਰ ਸਿੰਘ ਭੁੱਟਰ ਨੂੰ ਦੁਕਾਨ ਬਣਾਉਣ ਲਈ ਦਿੱਤਾ ਗਿਆ ਹੈ।
ਹਾਂਜੀ, ਤੇ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਦੀਆਂ ਪਹਿਲਾਂ ਤੋਂ ਵੀ ਦੁਕਾਨਾਂ ਨੇ, ਜਿਵੇਂ ਪਟਿਆਲਾ ਤੇ ਅਨੰਦਪੁਰ ਸਾਹਿਬ ਗੁਰਦੁਆਰਿਆਂ ਨੇੜੇ।
ਅੱਛਾ, ਤਾਂ ਫਿਰ ਇਕੱਤਰਤਾ ਵਿੱਚ ਇਸੇ ਗੱਲ ਤੇ ਚਰਚਾ ਹੋਈ ਹੋਣੀ।
ਹਾਂਜੀ, ਮੁੱਖ ਸਵਾਲ ਇਹੀ ਉੱਠਿਆ ਕਿ ਭਾਈ ਇਹ ਜ਼ਮੀਨਾਂ ਵੰਡਣ ਦਾ ਆਧਾਰ ਕੀ ਹੈ, ਮਾਪਦੰਡ ਕੀ ਨੇ, ਖਾਸ ਤੌਰ ਤੇ ਜਦੋਂ ਜਿਨ੍ਹਾਂ ਨੂੰ ਜ਼ਮੀਨ ਮਿਲ ਰਹੀ ਹੈ ਉਹਨਾਂ ਦਾ ਕੋਈ ਸਿੱਧਾ ਸੰਬੰਧ ਨਜ਼ਰ ਨਹੀਂ ਆਉਂਦਾ, ਮਤਲਬ ਜਿਵੇਂ ਫੌਜੀ ਸੇਵਾ ਹੋਵੇ ਜਾਂ ਕੋਈ ਧਾਰਮਿਕ ਕੁਰਬਾਨੀ ਦਿੱਤੀ ਹੋਵੇ ਜਾਂ ਕੋਈ ਗਰੀਬ ਗੁਰਬੇ ਦੀ ਮਦਦ ਵਾਲੀ ਗੱਲ ਹੋਵੇ।
ਤਾਂ ਫਿਰ ਸਵਾਲ ਤਾਂ ਬਣਦਾ ਹੈ ਕਿ ਪਾਰਦਰਸ਼ਤਾ ਦੀ ਕਮੀ ਦੀ ਗੱਲ ਹੋਈ?
ਬਿਲਕੁਲ, ਸਭ ਤੋਂ ਵੱਡਾ ਇਲਜ਼ਾਮ ਇਹੀ ਲੱਗ ਰਿਹਾ ਸੀ ਕਿ ਸਾਰੀ ਪ੍ਰਕਿਰਿਆ ਵਿੱਚ ਪਾਰਦਰਸ਼ਤਾ ਦੀ ਬਹੁਤ ਘਾਟ ਹੈ। ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਕਿ ਇਹ ਫੈਸਲੇ ਕਿਵੇਂ ਲਏ ਜਾ ਰਹੇ ਨੇ।
ਪਰ ਇੱਕ ਹੋਰ ਗੱਲ ਜੋ ਬਹੁਤ ਹੈਰਾਨ ਕਰਨ ਵਾਲੀ ਹੈ, ਉਹ ਇਹ ਕਿ ਪਤਾ ਲੱਗਿਆ ਹੈ ਪਿਛਲੇ 14 ਸਾਲਾਂ ਤੋਂ SGPC ਦੀਆਂ ਚੋਣਾਂ ਹੀ ਨਹੀਂ ਹੋਈਆਂ।
ਹਾਂਜੀ, ਇਹ ਤੱਥ ਵੀ ਸਾਹਮਣੇ ਆਇਆ ਹੈ। 14 ਸਾਲ ਬਹੁਤ ਲੰਮਾ ਸਮਾਂ ਹੁੰਦਾ ਹੈ।
ਤੇ ਜੇ ਚੋਣਾਂ ਹੀ ਨਹੀਂ ਹੋਈਆਂ, ਫਿਰ ਇਹ ਸਵਾਲ ਹੋਰ ਵੀ ਗੰਭੀਰ ਹੋ ਜਾਂਦਾ ਹੈ ਕਿ ਇੰਨੇ ਮਹੱਤਵਪੂਰਨ ਫੈਸਲੇ, ਖਾਸ ਕਰਕੇ ਪੰਥ ਦੀ ਇੰਨੀ ਕੀਮਤੀ ਜਾਇਦਾਦ ਬਾਰੇ, ਕੌਣ ਲੈ ਰਿਹਾ ਹੈ ਤੇ ਕਿਸ ਅਧਿਕਾਰ ਨਾਲ?
ਬਿਲਕੁਲ, ਇਹੀ ਕਾਰਨ ਹੈ ਕਿ ਇਹ ਮੁੱਦਾ ਹੁਣ ਹੋਰ ਭਖਦਾ ਜਾ ਰਿਹਾ ਹੈ। ਦੇਖੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਇਸ ਮਾਮਲੇ ਨੂੰ ਹੁਣ ਅੱਗੇ ਲੈ ਕੇ ਜਾ ਰਹੇ ਨੇ।
ਅੱਛਾ, ਉਹ ਕੀ ਕਰ ਰਹੇ ਨੇ?
ਉਹਨਾਂ ਦੀ ਯੋਜਨਾ ਹੈ ਕਿ SGPC ਦੇ ਸਕੱਤਰੀਅਤ ਤੋਂ ਸਿੱਧਾ ਜਵਾਬ ਮੰਗਿਆ ਜਾਵੇ। ਦੋ ਮੁੱਖ ਗੱਲਾਂ ਪੁੱਛਣਗੇ। ਇੱਕ ਤਾਂ ਇਹ ਕਿ ਭਾਈ ਭੁੱਟਰ ਦਾ ਪੰਥ ਲਈ ਕੀ ਯੋਗਦਾਨ ਹੈ ਜਿਸ ਕਰਕੇ ਉਹਨਾਂ ਨੂੰ ਇਹ ਖਾਸ ਜ਼ਮੀਨ ਮਿਲੀ, ਤੇ ਦੂਜਾ, ਇਹੋ ਜਿਹੀਆਂ ਜ਼ਮੀਨਾਂ ਵੰਡਣ ਲਈ SGPC ਦੀ ਆਮ ਨੀਤੀ ਕੀ ਹੈ, ਕੋਈ ਪਾਲਿਸੀ ਹੈ ਵੀ ਜਾਂ ਨਹੀਂ।
ਹੂੰ।
ਇਹ ਤਾਂ ਸਿੱਧੀ ਜਵਾਬਦੇਹੀ ਦੀ ਮੰਗ ਹੋ ਗਈ।
ਹਾਂਜੀ, ਇਹ ਸਿੱਧਾ ਸਿੱਧਾ ਸੰਸਥਾ ਦੀ ਜਵਾਬਦੇਹੀ ਤੇ ਸਵਾਲ ਹੈ। ਇਹ ਸਿਰਫ ਇੱਕ ਜ਼ਮੀਨ ਦੇ ਟੁਕੜੇ ਦਾ ਮਾਮਲਾ ਨਹੀਂ ਰਿਹਾ ਹੁਣ। ਇਹ ਇੱਕ ਤਰ੍ਹਾਂ ਨਾਲ ਪ੍ਰਤੀਕ ਬਣ ਗਿਆ ਵੱਡੀ ਬਹਿਸ ਦਾ ਕਿ ਪੰਥਕ ਸੰਸਥਾਵਾਂ ਵਿੱਚ, ਖਾਸ ਕਰ SGPC ਵਿੱਚ ਜਵਾਬਦੇਹੀ ਕਿੰਨੀ ਕੁ ਹੈ ਤੇ ਜਿਹੜੇ ਸਾਡੇ ਸਾਂਝੇ ਸਰੋਤ ਨੇ ਉਹਨਾਂ ਦੀ ਵਰਤੋਂ ਕਿੰਨੀ ਕੁ ਨਿਰਪੱਖ ਹੋ ਰਹੀ ਹੈ।
ਤੇ ਇੱਕ ਗੱਲ ਹੋਰ ਸੁਣਨ ਵਿੱਚ ਆਈ ਸੀ ਕਿ ਉਸੇ ਇਲਾਕੇ ਵਿੱਚ ਹੋਰ ਵੀ ਕਈ ਛੋਟੇ-ਮੋਟੇ ਦੁਕਾਨਦਾਰ ਹਨ।
ਹਾਂਜੀ, ਇਹ ਗੱਲ ਵੀ ਉੱਠੀ।
ਪਰ ਉਹਨਾਂ ਨੂੰ ਇਹੋ ਜਿਹੇ ਮੌਕੇ ਨਹੀਂ ਦਿੱਤੇ ਗਏ। ਜੇ ਇਹ ਸੱਚ ਹੈ, ਫਿਰ ਤਾਂ ਇਹ ਮਤਲਬ ਬਰਾਬਰੀ ਵਾਲੀ ਗੱਲ ਵੀ ਨਹੀਂ ਰਹੀ।
ਬਿਲਕੁਲ, ਇਹ ਵੀ ਇੱਕ ਅਹਿਮ ਨੁਕਤਾ ਹੈ। ਇਸ ਨਾਲ ਵਿਤਕਰੇ ਦਾ ਸਵਾਲ ਵੀ ਖੜ੍ਹਾ ਹੁੰਦਾ ਹੈ। ਸੋ ਕੁੱਲ ਮਿਲਾ ਕੇ ਸਾਰੀ ਗੱਲ ਇੱਥੇ ਆ ਕੇ ਖੜਦੀ ਹੈ ਕਿ ਇਸ ਇਤਿਹਾਸਿਕ, ਧਾਰਮਿਕ ਤੌਰ ਤੇ ਮਹੱਤਵਪੂਰਨ ਜ਼ਮੀਨ ਦੀ ਵਰਤੋਂ ਬਾਰੇ ਪੂਰੀ ਪਾਰਦਰਸ਼ਤਾ ਹੋਣੀ ਚਾਹੀਦੀ ਹੈ, ਇੱਕ ਸਪਸ਼ਟ ਨੀਤੀ ਹੋਣੀ ਚਾਹੀਦੀ ਹੈ ਜੋ ਸਭ ਲਈ ਬਰਾਬਰ ਹੋਵੇ।
ਸਹੀ ਗੱਲ ਹੈ। ਇਹ ਸਵਾਲ ਬਹੁਤ ਵੱਡਾ ਹੈ ਕਿ ਸਾਡੀਆਂ ਜਿਹੜੀਆਂ ਸਾਂਝੀਆਂ ਭਾਈਚਾਰਕ ਜਾਇਦਾਦਾਂ ਨੇ, ਉਹਨਾਂ ਦੀ ਸਾਂਭ ਸੰਭਾਲ ਕਿਵੇਂ ਹੋ ਰਹੀ ਹੈ, ਕਿਸ ਦੇ ਹਿੱਤਾਂ ਲਈ ਹੋ ਰਹੀ ਹੈ।
ਹਾਂਜੀ, ਮੁੱਖ ਚਿੰਤਾ ਇਹੀ ਹੈ।
ਤਾਂ ਫਿਰ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, ਫਤਿਹਗੜ੍ਹ ਸਾਹਿਬ 'ਚ ਪੰਥਕ ਇਕੱਠ ਹੋਇਆ, ਗੁਰੂ ਘਰ ਦੀ ਜ਼ਮੀਨ ਦੀ ਵੰਡ ਤੇ ਵਿਵਾਦ ਖੜ੍ਹਾ ਹੋਇਆ, ਭਾਈ ਤਲਵੀਰ ਸਿੰਘ ਭੁੱਟਰ ਨੂੰ ਅਲਾਟਮੈਂਟ ਹੋਈ ਜਿਸ ਤੇ ਸਵਾਲ ਉੱਠੇ, ਉਤੋਂ ਪਤਾ ਲੱਗਾ ਕਿ 14 ਸਾਲਾਂ ਤੋਂ SGPC ਚੋਣਾਂ ਨਹੀਂ ਹੋਈਆਂ, ਜਿਸ ਨਾਲ ਜਵਾਬਦੇਹੀ ਦਾ ਮੁੱਦਾ ਹੋਰ ਗਹਿਰੇ ਆ ਗਿਆ।
ਤੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਸ ਮਾਮਲੇ 'ਚ ਜਵਾਬ ਮੰਗਿਆ ਜਾ ਰਿਹਾ ਹੈ, ਨੀਤੀ ਬਾਰੇ ਪੁੱਛਿਆ ਜਾ ਰਿਹਾ ਹੈ।
ਹਾਂ, ਤਾਂ ਸਪਸ਼ਟ ਤੌਰ ਤੇ ਲੋੜ ਮਹਿਸੂਸ ਹੋ ਰਹੀ ਹੈ ਕਿ ਭਾਈਚਾਰਕ ਸਰੋਤਾਂ ਦੇ ਪ੍ਰਬੰਧਨ ਵਿੱਚ ਜ਼ਿਆਦਾ ਪਾਰਦਰਸ਼ਤਾ ਤੇ ਸਪਸ਼ਟਤਾ ਆਵੇ।
ਬਿਲਕੁਲ। ਤੇ ਅਖੀਰ ਵਿੱਚ ਇੱਕ ਸਵਾਲ ਸਾਰਿਆਂ ਲਈ ਛੱਡ ਜਾਂਦੇ ਹਾਂ ਸੋਚਣ ਵਾਸਤੇ ਕਿ ਇਹਨਾਂ ਜ਼ਮੀਨਾਂ ਨਾਲ ਜਿਹੜਾ ਸਾਡਾ ਇਤਿਹਾਸ, ਸਾਡੀਆਂ ਭਾਵਨਾਵਾਂ ਜੁੜੀਆਂ ਨੇ, ਉਹਨਾਂ ਦਾ ਭਾਰ ਦੇਖਦੇ ਹੋਏ ਆਖਰ ਕਿਹੜੇ ਅਸੂਲ ਹੋਣੇ ਚਾਹੀਦੇ ਨੇ ਇਹਨਾਂ ਦੀ ਵਰਤੋਂ ਲਈ? ਕਿਵੇਂ ਯਕੀਨੀ ਬਣਾਇਆ ਜਾਵੇ ਕਿ ਇਹਨਾਂ ਦੀ ਵਿਰਾਸਤ ਦਾ ਸਨਮਾਨ ਵੀ ਹੋਵੇ ਤੇ ਇਹ ਕਿਸੇ ਇੱਕ ਦੋ ਵਿਅਕਤੀਆਂ ਦੇ ਫਾਇਦੇ ਲਈ ਨਹੀਂ, ਸਗੋਂ ਪੂਰੇ ਭਾਈਚਾਰੇ ਦੇ, ਪੰਥ ਦੇ ਵੱਡੇ ਹਿੱਤਾਂ ਲਈ ਵਰਤੀਆਂ ਜਾਣ।